ਅਕੀਨਾ ਮਾਪਨਾ ਅਕੀਨਾ ਮਾਪਨਾ ਬ੍ਰਿੰਦਰ ਸਿੰਘ ਜੀ ਕੀ ਸੀ ਮੋਟਿਵਾਜੀ ਦੀ ਮੀਟਿੰਗ ਕਿੱਥੇ ਗਈ ਹੈ ਅੱਜ ਦਾ ਮੌਕਮ ਤਾਂ ਇਹ ਹੈ ਵੀ ਪਿਛਲੇ ਕਾਫੀ ਦਿਨੋਂ ਤੈਪ ਜਾਰੀ ਦਾ ਜਿਹੜਾ ਸ਼ਹਿਰ ਦੇ ਲੈਵਲ ਤੇ ਚੱਲਿਆ ਹੋਇਆ ਸਾਡੇ ਰੋਡ ਤੇ ਵੀ ਇਹ ਅਪਰੇਸ਼ਨ ਹੋਇਆ ਹੈ ਇਹ ਮੈਡਮ ਜੀ ਸਾਰਾ ਬਾਤ ਹੀ ਹੁੰਦਾ ਹੈ ਸਾਡਾ ਰੋਡ ਜਿਹੜਾ ਸਾਰੇ ਰੋੜਾਂ ਨਾਲੋਂ ਜ਼ਿਆਦਾ ਚੌੜਾ ਨਹੀਂ ਕੋੜਾ ਨਾਲੋਂ ਖੰਨੇ ਜਾਂ ਨਾਲ ਔਰ ਇੱਥੇ ਇਕੱਲਾ ਟਰੇਡਿੰਗ ਦਾ ਹੀ ਕੰਮ ਨਹੀਂ ਜਿਹੜੇ ਵਿਜਾਰ ਵਿੱਚ ਇਕੱਲਾ ਟਰੇਡਿੰਗ ਦਾ ਕੰਮ ਹੈ ਉੱਥੇ ਬੰਦਾ ਸਮਾਨ ਆਪਣਾ ਅੰਦਰ ਕਰ ਸਕਦਾ ਹੈ ਸਾਡੇ ਰੋਡ ਦੇ ਉੱਤੇ ਕਾਫੀ ਦੁਕਾਨਦਾਰ ਹੈ ਜਿਹੜੇ ਦਸਤਕਾਰੀ ਕਰਦੇ ਨੇ ਕੋਈ ਰਿਪੇਅਰ ਕਰਦਾ ਕੋਈ ਮੈਨੂਫੈਕਚਰ ਕਰਦਾ ਕੋਈ ਮਿੰਜੇ ਬਣਾ ਰਿਹਾ ਹੈ ਮੈਂ ਇੱਕ ਐਸੀਆਂ ਦੁਕਾਨਾਂ ਵੀ ਦੇਖਿਆ ਜਿੱਥੇ ਅੰਦਰ ਵੈਲਡਿੰਗ ਸਟਪਿਆ ਔਰ ਹੋਰ ਸਮਾਨ ਪਿਆ ਅੰਦਰ ਕੋਈ ਵੀ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਉਹਦੇ ਕੋਲ ਲੇਕਿਨ ਉਹ ਬਾਹਰ ਜਿਹੜਾ ਕੰਮ ਕਰ ਰਿਹਾ ਉਹਨੂੰ ਇੱਕਦਮ ਠਾਲੀਏ ਉੱਥੋਂ ਉਹਦੀ ਰੋਟੀ ਰੋਜੀ ਦੇ ਉੱਤੇ ਅਸਰ ਪੈਂਦਾ ਅਸੀਂ ਮੈਡਮ ਨੂੰ ਅੱਜ ਸੱਦ ਕੇ ਇਹ ਰਿਕਵੈਸਟ ਕਰੀ ਆ ਵੀ ਸਾਡਾ ਰੋਡ ਚੌੜਾ ਹੈ ਸਾਰਾ ਨਾਲੋਂ ਔਰ ਜਿਹੜੇ ਦੁਕਾਨਦਾਰੇ ਸਾਡੇ ਦਸਤਕਾਰੀ ਕਰਦੇ ਨੇ ਟਰੇਡਿੰਗ ਦਾ ਕੱਲਾ ਹੁੰਦਾ ਅਸੀਂ ਕਹਿੰਦੇ ਨਹੀਂ ਸੀਗੇ ਦਸਤਕਾਰੀ ਦੇ ਜਿਹੜੇ ਦੁਕਾਨਦਾਰੇ ਨੇ ਉਹਨਾਂ ਦੇ ਅਸੀਂ ਐਸਲਿਸਟ ਲਈ ਅਸੀਂ ਜਗ੍ਹਾ 10 ਫੁੱਟ ਡਿਮਾਂਡ ਕਰੀ ਸੀ ਵੀ 10 ਫੁੱਟ ਜਗ੍ਹਾ ਦੇ ਵਿੱਚ ਕੰਮ ਕਰਨ ਦਾ ਜਾਂ ਸਮਾਨ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ ਇਹਨਾਂ ਨੇ ਉਹ 7 ਫੁੱਟ ਸਾਡੀ ਮਨਜ਼ੂਰ ਕਰੀ ਆ ਅਸੀਂ ਉਹ ਤੇ ਇਹਨਾਂ ਦਾ ਧੰਨਵਾਦ ਕਰਦੇ ਆ ਜੋ ਵੀ ਸਾਨੂੰ ਮਿਲਿਆ ਇਹਨਾਂ ਦਾ ਵੀ ਅਸੀਂ ਸਮਝਦੇ ਆ ਪ੍ਰੋਬਲਮ ਹੈ ਜਿਹੜੀ ਕਾਨੂੰਨ ਦੇ ਵਿੱਚ ਬੰਨੇ ਹੋਏ ਨੇ ਪਰ ਸਾਡਾ ਰੋਡ ਦੇ ਉੱਤੇ ਦਸਤਕਾਰੀ ਜ਼ਿਆਦਾ ਹੋਣ ਕਰਕੇ আর ਜ਼ਿਆਦਾ ਚੌੜੀ ਹੋਣ ਕਰਕੇ ਸਾਡਾ ਪੱਖ ਅਸੀਂ ਜਿਹੜਾ ਰੱਖਿਆ ਉਹਨਾਂ ਨੇ ਮੰਨਿਆ ਪਹਿਲਾਂ ਵੀ ਅਸੀਂ ਇਹਨਾਂ ਦੇ ਜੇ ਛੱਡਾਂ ਦੇ ਵਿੱਚ ਅਸੀਂ ਕੋਆਪਰੇਸ਼ਨ ਪੂਰੀ ਕਰੀ ਹੈ ਇਹਨਾਂ ਨੂੰ ਔਰ ਮੈਂ ਤਾਂ ਇਹ ਕਹਿਣਾ ਵੀ ਅੱਗੇ ਤੋਂ ਅਸੀਂ ਆਪਣਾ ਧਿਆਨ ਰੱਖਾਂਗੇ ਜਿਹੜਾ ਪ੍ਰੋਬਲਮ ਸਾਡੇ ਮੈਂਬਰਾਂ ਨੇ ਦੱਸੀ ਹੈ ਰੇੜੀਆਂ ਵਾਲਿਆਂ ਦੀ ਉਹ ਇਹਨਾਂ ਨੇ ਫਿਰ ਭਰੋਸਾ ਦਿਵਾਇਆ ਵੀ ਉਹ ਹੱਲ ਕਰਨਗੇ ਤਿਹਾਰਾਂ ਦੇ ਦੁਕਾਨਾਂ ਦੇ ਮੂਹਰੇ ਰੇੜੀਆਂ ਖੁੱਦ ਦੁਕਾਨਾਂ ਦਾ ਪੜਾਉਂਦੇ ਨੇ ਉਹਦਾ ਕਾਰਨ ਵੀ ਦੇਖੋ 7 ਫੁੱਟ ਦੇ ਅੰਦਰ ਜਾਊਗਾ ਹਰੇਕ ਟੀ ਅਸਲ ਅਸਲ ਪ੍ਰੋਬਲਮ ਜਿਹੜੀ ਪੈਂਦੀ ਆ ਉਹ ਇਹ ਹੈ ਜਿਹੜਾ ਰੇੜੀ ਲਈ ਜਾ ਰਿਹਾ ਉਹ ਸੜਕ ਦੇ ਖੰਡੇ ਘੜ ਕੇ ਚਾਹੇ 10 ਘੰਟਾ ਫੜੇ ਉਹ ਫਰੂਟ ਵੇਚਦਾ ਜਾਂ ਸਬਜ਼ੀ ਵੇਚਦਾ ਰ ਕਾਰ ਵਾਲਾ ਆ ਕੇ ਸੜਕ ਦੇ ਉੱਤੇ ਕਾਰ ਰੋਕਦਾ ਉੱਥੇ ਬੈਠਾ ਉਹ ਕਾਰ ਦੇ ਵਿੱਚੇ ਬੈਠਾ ਫਰੂਟ ਲੈ ਰਿਹਾ ਵਿੱਚੇ ਬੈਠਾ ਸਬਜ਼ੀ ਲੈ ਰਿਹਾ ਰੇੜੀ ਵਾਲਾ ਖੰਡੇ ਤੇ ਖੜਾ ਸੜਕ ਦੇ ਉਹ ਟ੍ਰੈਫਿਕ ਦਾ ਮਸਲਾ ਸੁ ਦੁਕਾਨਦਾਰ ਮਸਲਾ ਨਹੀਂ ਹੈਗੇ ਪਰ ਅਸੀਂ ਦੁਕਾਨਦਾਰ ਕੋਆਪਰੇਟ ਕਰਾਂਗੇ ਟ੍ਰੈਫਕ ਸਾਡੇ ਲਈ ਵੀ ਉਹ ਨਹੀਂ ਸਾਡਾ ਹੀ ਲੋਕ ਨੇ ਸਾਡੇ ਹੀ ਭਰਾ ਨੇ ਸਾਡੀ ਸਾਰਾ ਅਸੀਂ ਉਹਦੀ ਦੁਕਾਨ ਦਾ ਸਾਰੇ ਕੋਆਪਰੇਟ ਕਰਾਂਗੇ ਇਹ ਸਾਨੂੰ ਕੋਆਪਰੇਟ ਕਰ ਰਹੇ ਨੇ ਅਸੀਂ ਇਹਨਾਂ ਨੂੰ ਕਰਾਂਗੇ ਜਿਹੜੇ 5-500 ਰੁਪਏ ਰੀਡੀਓ ਕੋਲ ਲੈਂਦੇ ਨੇ ਪਿੱਛੇ ਉਹਦੀ ਦੁਕਾਨ ਲਿਖੜਾ ਕੇ ਉਹ ਅੱਗੇ ਤੋਂ ਨਹੀਂ ਮੈਂ ਬੈਟਨ ਰਿਕਵੈਸਟ ਕਰੀਵੇ ਉਹ ਜਿਹੜੇ ਖਲੈਂਦੇ ਸੀ ਉਹ ਮਤਲਬ ਜਿਹੜਾ ਬਾਹਰ ਖੜਦਾ ਹੈ ਉਹ ਅੱਗੇ ਤੇ ਨਹੀਂ ਖੜੂਗਾ ਉਹ ਦੇਖਣਗੇ ਆਪਾਂ ਠੀਕ ਹੈ ਠੀਕ ਹੈ ਹਾਂਜੀ ਵੈਸੇ ਦੁਕਾਨ ਆਪਣੀ ਜਿਹੜੀ ਰੋੜਾ ਇਹਨਾਂ ਨੇ ਪਹਿਲਾਂ ਤਾਂ ਮੈਂਨਾਂ ਦਾ ਥੈਂਕਸ ਦਿਲੋਂ ਧੰਨਵਾਦ ਕਰਦੇ ਵੀ ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ 5 ਫੁੱਟ ਤੱਕ ਇਹਨਾਂ ਨੇ ਐਮਐਲ ਸਾਬ ਤੱਕ ਡਿਮਾਂਡ ਰੱਖੀ ਸੀ ਵੀ ਅਸੀਂ ਆਪਣੀ ਸ਼ੈਕਿੰਗ ਦਾ ਜੋ ਉੱਪਰ ਸ਼ੈਡ ਆ 5 ਫੁੱਟ ਤੱਕ ਕਰ ਲਾਂਗੇ ਇਹਨਾਂ ਨੇ ਕਰ ਲਿਆ ਹੁਣ ਕੁਝ ਦੁਕਾਨਦਾਰਾਂ ਦੀ ਮਤਲਬ ਸਮੱਸਿਆ ਹੁੰਦੀ ਆ ਜੇ ਮੈਂ ਕੋਈ ਗੇਟ ਬਣਾ ਰਿਹਾ ਕੋਈ ਗ੍ਰਿਲ ਬਣਾ ਰਿਹਾ 5 ਮਿੰਟ ਤੋਂ ਬਾਅਦ ਜਾ ਕੇ ਵੀ ਬਣਾਉਣੀ ਪੈ ਜਾ ਸਕਦੀ ਆ ਉਹ ਇਹਨਾਂ ਨੂੰ ਮੈਂ ਕਹਤਾ ਵੀ ਜਿੰਨਾ ਕਿ ਟਾਈਮ ਉਹ ਬਣਾਉਂਦਿਆ ਵੀ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਬਣਾ ਸਕਦਾ ਤੇ 7 ਫੁੱਟ ਤੱਕ ਚੱਲੋ ਆ ਕਹਿੰਦੇ ਫਿਰ ਸਮਾਂ ਰੱਖ ਲਾਂਗੇ 1 ਅੱਧੇ ਫੁੱਟ ਦਾ ਕੋਈ ਇੰਨਾ ਜ਼ਿਆਦਾ ਹੋਣੀ ਹੁੰਦਾ ਵੀ ਮਤਲਬ ਜੇ 7 ਫੁੱਟ ਰੋਡ ਤੇ ਹੀ ਆ ਕੇ ਲੱਗ ਗਿਆ ਫਿਰ ਉਹ ਤਾਂ ਦੁਕਾਨਦਾਰਨ ਨੂੰ ਖੁਦ ਨੂੰ ਆਪ ਦੇਖਣਾ ਪੈਣਾ ਵੀ ਅਸੀਂ ਇਸ ਤੋਂ 5 ਫੁੱਟ ਤੱਕ ਹੀ ਰਹੀ ਐ। ਕਈ ਵਾਰ ਕਿ ਕਿਤੇ ਕਿਤੇ ਨਾ ਰੋਡ ਆਪਣੀ ਮਤਲਬ ਪੂਰੀ ਪ੍ਰੋਪਰ ਨਹੀਂ ਹੈਗੀ ਜੇ ਆਪਾਂ ਕਹੀਏ 85 ਫੁੱਟ ਸਾਰੇ 85 ਫੁੱਟ ਨਹੀਂ ਹੈਗੇ ਮੈਂ ਕਾਫੀ ਜਗ੍ਹਾ ਤੇ ਦੇਖੀ ਐ ਰੋਡ ਦੇ ਕਿਤੋਂ ਜਗ੍ਹਾ ਵੱਧਦਾ ਅੱਗੇ ਕਿਤੇ ਜਗ੍ਹਾ ਘਟਾ। ਕੱਪੇ ਦਾ ਨਾਮ ਛੋਟੀਆਂ ਨੇ ਉਹ ਰੱਖੀਓ ਨਹੀਂ ਰਹਿਣੀ ਜਗ੍ਹਾ ਨਿਊ ਆਗਿਆ ਨੂੰ ਤਾਂ ਜਿਹੜੀਆਂ ਰੇੜੀਆਂ ਫੜੀਆਂ ਉਹ ਅਸੀਂ ਚੱਕਵਾ ਦਾਂਗੇ ਰੇੜੀਆਂ ਫੜੀਆਂ ਦੇ ਚਲਾਨ ਕਟਾਂਗੇ ਉਹਨਾਂ ਸੀ ਅਸੀਂ ਇਹ ਮੈਚ ਚਲਾਉਣੀ ਹੈ ਕਿ ਟਾਈਮ ਚਲਾਉਣ ਦੀ ਸਮੱਸਿਆ ਹੈ ਕਹਿੰਦੇ ਜੀ ਸ਼ਾਮ ਨੂੰ 5 ਵਜੇ ਵਾਲੇ ਹਾਂਜੀ ਹਾਂਜੀ 5 ਵਜੇ ਤੋਂ ਬਾਅਦ ਵੀ ਅਸੀਂ ਡਿਊਟੀ ਕਰਾਂਗੇ ਜਿਹੜੀਆਂ ਚਕਵਾਨ ਦੀ ਡਿਊਟੀ ਹਾਂ ਜੀਟੀ ਰੋਡ ਤੇ ਵੀ ਕਾਫੀ ਰੇੜੀਆਂ ਉੱਥੋਂ ਵੀ ਕਰਾਂਗੇ ਜੀ ਹੁਣ ਸਾਰੇ ਵੀ ਰੇੜੀਆਂ ਵਾਲੇ ਪਹਿਲਾਂ ਹੁਣ ਰੇੜੀਆਂ ਤੇ ਹੀ ਅਸੀਂ ਫੋਕਸ ਕਰਨਾ ਹੁਣ ਆਪਣੀ ਤਾਂ ਇੱਧਰ ਹੋ ਗਈ ਤੁਸੀਂ ਦੇਖਦੇ ਹੋਵੋਗੇ ਕਿ ਜੀਟੀ ਰੋਡ ਤੇ ਵੀ ਕਾਫੀ ਮਤਲਬ ਦੁਕਾਨਦਾਰਾਂ ਨੇ ਆਪਣੀਆਂ ਉਹ ਕਰ ਲਿਆ ਜਿਵੇਂ ਉਹ ਸਿਗੇ ਚੁੱਲ੍ਹੇ ਵਾਲੇ ਸੀਗੇ ਰਸੋਈ ਵਾਲੇ ਸੀਗੇ ਤੇ ਨਾਲ ਵਰਤਮਾਨ ਵਾਲੇ ਨੇ ਉਧਰੋਂ ਆਪਣੇ ਹਰ ਦਿਨ ਵਾਲੇ ਨੇ ਪੂਰੇ ਬਾਲ ਜੀ ਨੇ ਕਾਫੀ ਨੇ ਆਪਣੇ ਲੈ ਗਏ ਪਿੱਛੇ ਉਹ ਤਾਂ ਦੇਖੋ ਕਮੇਡੀ ਨਹੀਂ ਬਣਾਈ ਸੀ ਪਹਿਲਾਂ ਉਹਦੇ ਚ ਮੇਰਾ ਕੋਈ ਰੋਲ ਨਹੀਂ ਹੈਗਾ ਨਾ ਆਪਾਂ ਐ ਮੈਂ ਤੋੜ ਸਕਦਾ ਤੁਸੀਂ ਹਨਾ ਉਹ ਸਿਗਨਲ ਤੇ ਕੋਲ ਸ਼ਾਮ ਨੂੰ ਜ਼ਿਆਦਾ ਰੈਸ਼ ਹੁੰਦਾ ਪੀਕ ਆਵਰਸ ਉਹਦੇ ਰੇੜੀਆਂ ਆਉਂਦੀਆਂ ਉਹਦੇ ਵੀ ਪ੍ਰੈਸ ਅਸੀਂ ਸ਼ਾਮ ਨੂੰ ਕੋਸ਼ਿਸ਼ ਕਰਾਂਗੇ ਜੀ ਉਹ ਵੀ ਸ਼ਾਮ ਨੂੰ ਰੇੜੀਆਂ ਤੇ ਥੋੜਾ ਜ਼ਿਆਦਾ ਧਿਆਨ ਦਿੱਤਾ ਜਾਵੇ ਪਰ ਜਿਨ੍ਹਾਂ ਨੇ ਫੜੀਆਂ-ਫੁੜੀਆਂ ਪਰਮਾਨੈਂਟ ਵਧਾਈਆਂ ਹੋਈਆਂ ਪੰਜ ਫੁੱਟ ਤੋਂ ਵੱਧ ਉਹਨਾਂ ਦੀ ਕੀ ਕਾਰਵਾਈ ਹੈ ਕਿੱਥੇ ਦੁਕਾਨਾਂ ਤੇ ਉਹਨਾਂ ਦੇ ਰੋਗ ਕਰਦਾਂਗੇ ਅਸੀਂ ਇੱਥੇ ਵੀ ਉਹ ਕੀਤਾ ਸਾਰਿਆਂ ਨੂੰ ਵੀ ਜਿਨ੍ਹਾਂ ਨੇ 5 ਫੁੱਟ ਤੋਂ ਜ਼ਿਆਦਾ ਲਿਆ ਉਹ ਆਪਣੇ ਆਪ ਸਹੀ ਕਰ ਲੋ 5 ਫੁੱਟ ਤੋਂ ਅੱਗੇ ਜਿਹੜੀ ਬੀਟੀ ਕੋਰ ਦੇ ਪਾਰਕਿੰਗ ਬਣੀ ਹੋਈ ਹੈ ਤਾਰਾਂ ਦੀ ਉਹ ਤਾਂ ਆਪਣੇ ਦੁਕਾਨਦਾਰਾਂ ਨੇ ਖੁਦ ਬਣਾਈ ਹੋਈ ਹੈ। ਇਹਦੇ ਬਾਰੇ ਮੈਂ ਯੋਸਾਬ ਨੇ ਗੱਲ ਕਰ ਲੂੰਗੀ ਜਿਉਂਦੇ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਉਹ ਕਿਨੇ ਬਣਾਈ ਕੋ ਕਾਫੀ ਲੰਬੇ ਟਾਈਮ ਤੋਂ ਬਣਾਈ ਹੋਈ ਹੈ। ਮੈਂ ਮੋਟੇ ਨੂੰ ਜਿਹੜਾ ਸੌਣ ਮਿਲਿਆ ਜਿਹੜੇ ਦੁਕਾਨਦਾਰਾਂ ਨਾਲ ਮੀਟਿੰਗ ਕਰੇ ਚਿੰਨੀ ਬਰਿਕ ਦਿੱਤੀ ਗਈ ਹੈ। ਵੇਖਦੇ ਦੇ ਕੋਈ 5 ਫੁੱਟ ਤੱਕ ਆ ਰਿਲੀਫ ਤਾਂ 5 ਫੁੱਟ ਤੱਕ ਹੀ ਚੱਲੇ ਇਹਨਾਂ ਦੀਆਂ ਕੁਝ ਹੁੰਦੀਆਂ ਨੇ ਹਨਾ ਕਈ ਦੁਕਾਨਦਾਰ ਦੇ ਆਪਾਂ ਵੀ ਹੁਣ ਸਮਝਦਾਰ ਹਾਂ ਵੀ ਪ੍ਰੋਬਲਮਜ਼ ਹੁੰਦੀਆਂ 5 ਫੁੱਟ ਤੋਂ ਚੀਜ਼ ਨਹੀਂ ਹੋ ਸਕਦੀ ਹੈਗੀ ਇਹਨਾਂ ਨੇ 7 ਫੁੱਟ ਤੱਕ ਗਿਆ ਆਪਾਂ ਉਹਨਾਂ ਨੂੰ ਕੋਆਪਰੇਟ ਕਰਦੇ ਆ 7 ਫੁੱਟ ਤੱਕ ਵੱਟ ਇਹ ਨਹੀਂ ਹੈਗਾ ਵੀ ਰੋਡ 7 ਫੁੱਟ ਦੇ ਨਾਲ ਜਾ ਕੇ ਕਿਸੇ ਦੀ ਦੁਕਾਨ ਮੂਰੇ 7 ਫੁੱਟ ਜਗ੍ਹਾ ਆਪਾਂ 7 ਫੁੱਟ ਕਵਰ ਕਰ ਲਿਆ ਐਵੇਂ ਨਹੀਂ ਰਾ ਉੱਥੇ ਧਿਆਨ ਦੇਣਾ ਪੈਣਾ